ਇੱਕ ਸਾਡੇ ਲਵੇ ਤੇ ਠੂਰ ਆ, ਇਹੀ ਸੁਣਾਵਾਂ?
ਹਾਂ ਹਾਂ, ਚੱਲੂਗਾ।
ਠੂਰ ਆ, ਬਹੁਤ ਵੱਡੀ ਰਾਜਧਾਨੀ ਸੀ। ਕਿੱਡੀ ਰਾਜਧਾਨੀ ਸੀ? ਜਿੱਡੀ ਰਾਜ ਦਿੱਲੀ ਸੀ, ਦਿੱਲੀ ਜਿੱਡੀ ਰਾਜਧਾਨੀ ਸੀ। ਸੀਤਾ ਇੱਥੇ ਵਰੀ ਆ ਰਾਮਚੰਦਰ ਨੇ, ਬਾਹਲੀ ਵੱਡੀ ਰਾਜਧਾਨੀ।
ਹੂੰ।
ਇਹ ਫਿਰ ਸੱਤ ਤਰ੍ਹਾਂ ਨਿਕਲ ਗਿਆ।
ਹੂੰ।
ਅਜੇ ਵੱਡੇ ਵੱਡੇ ਥੇ ਪਏ ਆ
ਅੱਛਾ ਜੀ।
ਤੇ ਅੱਠਵੀਂ ਆ ਰਿਹਾ, ਨਾਂ ਧਰਿਆ ਠੂਰ। ਗੌਰਮੈਂਟ ਦਾ ਲਾ ਪੱਟਣ ਨਹੀਂ ਦਿੰਦੇ ਥੱਲਿਓਂ।
ਅੱਛਾ ਜੀ।
ਸੋਰੇ ਵਾਲੇ ਆ ਗਏ ਇੱਥੇ, ਚਿਰ ਦੀ ਗੱਲ ਆ।
ਹੂੰ।
ਸੋਰਾ ਕੱਢੀ ਗਏ, ਮੇਰੇ ਬਾਪੂ ਵਾਲਾ ਕੱਢੀ ਗਿਆ ਤੇ ਧਨ ਹੱਥ ਲੱਗੀ ਗਿਆ।
ਹੂੰ।
ਤੇ ਰਾਤੇ ਰਾਤ ਧਨ ਦੀਆਂ ਗੱਡੀਆਂ ਲੱਦ ਕੇ ਸੋਰਾ ਛੱਡ ਕੇ ਭੱਜ ਗਏ ਸੀ। ਬਹੁਤ ਵੱਡਾ ਸ਼ਹਿਰ ਸੀ ਇਹ। ਚੱਲ ਭਾਈ, ਉੱਥੇ ਜਦੋਂ ਵੱਡਾ ਸ਼ਹਿਰ, ਪਹਿਲਾ ਸ਼ਹਿਰ ਸੀ ਇੱਥੇ, ਤੇ ਰਾਜਾ ਤੁਲਸੀ ਵੀ ਇੱਥੇ ਹੋਇਆ ਤੇ ਇਹ ਰਾਜਾ ਜੰਕ ਵੀ ਇੱਥੇ ਹੋਇਆ, ਜਿਹੜਾ ਜੱਗ ਦੇ ਪਮਾਲ ਹੋਇਆ, ਜਿਹਦੇ ਵਿੱਚ ਭੀਮ ਸੈਨ ਜਿੰਨੀ ਤਾਕਤ ਸੀ, ਉਹ ਜਗਦੇਵ ਠੂਰ ਦਾ ਹੋਇਆ।
ਹੂੰ।
ਇਹਦੇ ਜਗਦੇਵ ਦੇ ਪਿਓ ਦਾ ਰਾਜ ਸੀ। ਜਦੋਂ ਜਗਦੇਵ ਦੇ ਜਾਣੀ ਇਹਦੇ ਪਿਓ ਦੇ ਔਲਾਦ ਨਹੀਂ ਸੀ ਹੁੰਦੀ,
ਹੂੰ।
ਔਲਾਦ ਨਹੀਂ ਸੀ ਹੁੰਦੀ, ਤੇ ਇਹ ਫਿਰ ਇੱਕ ਜੋਸ਼ੀ ਨੇ ਦੱਸਿਆ ਵੀ ਰਾਜਾ ਤੂੰ ਬੱਗ ਚਾਰ, ਬੱਗ ਚਾਰ, ਫੇਰ ਤੇਰੇ ਮੁੰਡਾ ਹੋਊਗਾ। ਇਹ ਭਾਈ ਬੱਗ ਚਾਰਨ ਲੱਗ ਗਿਆ। ਜਾਂ ਬੱਗ ਚਾਰਨ ਲੱਗ ਗਿਆ, ਇਹਨੇ ਪੰਜ ਛੇ ਵਰੇ ਬੱਗ ਚਾਰਿਆ ਤੇ ਮੁੰਡਾ ਹੋਇਆ ਨਾ। ਉਹ ਮੁੰਡਾ ਹੋਇਆ ਨਾ, ਫਿਰ ਇਹਦੀ ਗਾਂ ਸੂਈ ਇੱਕ।
ਹੂੰ।
ਜਿਉਂ ਗਾਂ ਸੂਈ ਤੇ ਗਾਂ ਦੇ ਐਡਾ ਚੱਡਾ ਤੇ ਗਾਂ ਮਗਰ ਬੱਛਾ, ਤੇ ਦੁੱਧ ਨਾ ਚੁੰਘੇ ਬੱਛਾ।
ਅੱਛਾ ਜੀ।
ਉਦੋਂ ਸਰਜੂਗੀ ਵੇਲਾ ਸੀ, ਜਾਨਵਰ ਬੋਲਦੇ ਸੀ, ਭਾਖਿਆ ਦਿੰਦੇ ਸੀ। ਜੋ ਦੁੱਧ ਨਾ ਚੁੰਘੇ ਤੇ ਗਾਂ ਮਰਨ ਤੇ ਪਈ, ਬੱਛੇ ਨੇ ਦੁੱਧ ਨਾ ਚੁੰਘਿਆ।
ਹੂੰ।
ਫਿਰ ਮਹਾਰਾਜ ਜੀ ਸਾਧੂ ਦਾ ਰੂਪ ਧਾਰ ਕੇ ਆਇਆ। ਉਹ ਬੱਛੇ ਨੂੰ ਕਹਿੰਦਾ, ਤੂੰ ਦੁੱਧ ਕਾਹਤੋਂ ਨਹੀਂ ਚੁੰਘਦਾ? ਤੇਰੀ ਮਾਂ ਮਰਨ ਪਈ ਆ।
ਹੂੰ।
ਉਹ ਆਂਹਦਾ ਵੀ ਮੈਂ ਨਹੀਂ ਦੁੱਧ ਚੁੰਘਣਾ। ਬੱਛਾ ਬੋਲਿਆ, ਸਤਜੁਗੀ ਵੇਲਾ ਸੀ ਉਦੋਂ।
ਹੂੰ।
ਉਹ ਆਂਹਦਾ ਵੀ ਕਾਹਤੋਂ ਨਹੀਂ ਚੁੰਘਣਾ? ਆਂਹਦਾ ਸਾਨੂੰ ਆਇਆ ਰਾਜਾ ਛੇ ਸਾਲ ਹੋ ਗਏ ਮਾਲ ਚਾਰਦੇ, ਬੱਗ ਚਾਰਦੇ ਨੂੰ, ਵੀ ਇਹਦੇ ਮੁੰਡਾ ਨਹੀਂ ਹੁੰਦਾ, ਮੈਂ ਨਹੀਂ, ਮੈਂ ਤਾਂ ਭੁੱਖਾ ਹੀ ਮਰੂੰ।
ਹੂੰ। ਅੱਛਾ ਜੀ।
ਉਹ ਕਹਿੰਦਾ ਇਉਂ ਕਰ, ਤੂੰ ਦੁੱਧ ਚੁੰਘ, ਇਹਨੂੰ ਵਰ ਮੈਂ ਦਿੰਦਾ।
ਹੂੰ।
ਸੀ ਭਗਵਾਨ ਹੀ ਉਹ।
ਹੂੰ।
ਉਹਨੇ ਦੁੱਧ ਚੁੰਘਾ ਤਾ, ਚੁੰਘਾ ਕੇ ਉਹਨੇ ਰਾਜੇ ਨੂੰ ਖੁੰਡੀ ਫੜਾਤੀ।
ਅੱਛਾ ਜੀ।
ਆਂਹਦਾ ਖੁੰਡੀ ਲੈ ਜਾ, ਇਹ ਲਿਜਾ ਕੇ ਅੰਬ ਆ ਤੇਰੇ ਬਾਗ 'ਚ, ਅੰਬ ਤੇ ਮਾਰੀਂ,
ਹੂੰ।
ਇੱਕ ਅੰਬ ਡਿੱਗੂ ਵੱਡਾ, ਜਿਹੜਾ ਵੱਡਾ ਅੰਬ ਡਿੱਗੂ ਨਾ, ਉਹ ਦੇਈਂ ਵੱਡੀ ਰਾਣੀ ਨੂੰ, ਉਹਦਾ ਨਾਂ ਰੱਖੀਂ ਜਗਦੇਵ ਪਮਾਲ।
ਹੂੰ। ਹੂੰ।
ਪਹਿਲਾਂ ਦੇਈਂ ਉਹ। ਜਿਹੜਾ ਦੂਜਾ ਛੋਟਾ ਅੰਬ ਡਿੱਗੂ ਨਾਲ ਹੀ, ਉਹ ਦੇਈਂ ਛੋਟੀ ਰਾਣੀ ਨੂੰ, ਉਹਦਾ ਨਾਂ ਰੱਖੀਂ ਅਰਜਨ।
ਹੂੰ।
ਉਹ ਉਹਦਾ ਠੀਕ ਆ। ਉਹ ਜਦੋਂ ਗਿਆ ਤੇ ਉਹਨੇ ਖੁੰਡੀ ਮਾਰੀ, ਖੁੰਡੀ ਦੇ ਨਾਲ ਦੋ ਅੰਬ ਡਿੱਗੇ। ਇਹ ਸਾਲੀ ਚੀਜ਼ ਹੀ ਐਸੀ ਆ, ਲਾਲਚ ਹੋ ਜਾਂਦਾ।
ਹੂੰ।
ਉਹਨੇ ਆਖਿਆ ਵੀ ਇੱਕ ਖੁੰਡੀ ਹੋਰ ਮਾਰਾਂ, ਦੋ ਹੋਰ ਡਿੱਗੇ ਆਉਣਗੇ। ਉਹਨੇ ਦੁਬਾਰੇ ਜਦੋਂ ਖੁੰਡੀ ਮਾਰੀ ਨਾ, ਤੇ ਖੁੰਡੀ ਤਾਂ ਟੰਗੀ ਗਈ।
ਅੱਛਾ ਜੀ।
ਜੇ ਤਾਂ ਰਾਜਾ ਤਾਂ ਜਾਂਦਾ ਤਾਂ ਖੁੰਡੀ ਥੱਲੇ ਆ ਜਾਂਦੀ ਆ, ਥੱਲੇ ਆਉਂਦਾ ਖੁੰਡੀ ਤਾਂ ਜਾ ਵੜਦੀ ਆ।
ਹੂੰ।
ਟੱਕਰਾਂ ਟੁੱਕਰਾਂ ਮਾਰ ਕੇ ਤੇ ਰਾਜਾ ਸਾਧ ਕੋਲੇ ਆ ਗਿਆ। ਕਿਉਂ ਬਈ ਆਲਾ ਲਿਆਂਦੇ ਵਾਲਾ ਜੀ? ਲਿਆਂਦੇ ਤਾਂ ਸੀ, ਮੈਂ ਕਰ ਗਿਆ ਲਾਲਚ ਵੀ ਖੁੰਡੀ ਨਹੀਂ ਹੱਥ ਆਉਂਦੀ, ਇਹਦਾ ਤਾਂ ਚੜ੍ਹਦਾ ਥੱਲੇ ਆ, ਥੱਲੇ ਜਾਂਦੀ ਤਾਂ ਉਹ, ਫਿਰ ਤੂੰ ਲਾਲਚ ਕਾਹਨੂੰ ਕਰਨਾ ਸੀ, ਤੈਨੂੰ ਮਿਲਣਗੇ ਦੋ ਹੀ।
ਹੂੰ। ਹੂੰ। ਹੂੰ।
ਜਾਂ ਇਉਂ ਕਰੀ ਨਾ, ਵੱਡਾ ਅੰਬ ਆ ਉਹ ਮਾਰ ਚਲਾ ਕੇ ਤਾਂ ਨਾਲੇ ਖੁੰਡੀ ਆਜੂ, ਨਾਲੇ ਤੇਰਾ ਅੰਬ ਆਜੂ ਵਾਪਸ।
ਹੂੰ। ਹੂੰ।
ਉਹਨੇ ਗਿਆ, ਜਾ ਕੇ ਵੱਡਾ ਅੰਬ ਜਦੋਂ ਮਾਰਿਆ ਤਾਂ ਨੂੰ, ਨਾਲੇ ਖੁੰਡੀ ਡਿੱਗ ਪਈ, ਨਾਲੇ ਅੰਬ ਡਿੱਗ ਪਿਆ। ਉਹਨੇ ਲਿਜਾ ਕੇ ਵੱਡੀ ਰਾਣੀ ਨੂੰ ਪਹਿਲਾਂ ਦਿੱਤਾ ਵੀ ਰਾਣੀ ਸਾਹਿਬ, ਜਿਹੜੀ ਧਾਰ ਹੋਈ ਵੀ ਸੀ, ਆਹ ਖਾ।
ਹੂੰ।
ਉਹ ਗੋਲੀਆਂ ਨੇ ਉਹ ਫੜਾਇਆ, ਗੋਲੀਆਂ ਨੂੰ ਕਹਿੰਦੀ ਮੈਂ ਤਾਂ ਰੱਜੀ ਜੀ ਪਈ ਆ, ਇੱਥੇ ਰੱਖ ਦਿਓ ਬਾਰੀ 'ਚ, ਧੜਕ ਸਵੇਰੇ ਖਾ ਲਾਂਗੇ।
ਹੂੰ।
ਤੇ ਉਹ ਜਿਹੜਾ ਛੋਟਾ ਅੰਬ ਸੀ ਛੋਟੀ ਰਾਣੀ ਨੂੰ ਦਿੱਤਾ, ਉਹ ਸੀ ਬਾਹਲੀ ਤਿੱਖੀ, ਉਹਨੇ ਉਦੋਂ ਹੀ ਖਾ ਲਿਆ।
ਹੂੰ। ਹੂੰ।
ਹੁਣ ਉਹਦਾ ਜਗਦੇਵ ਨੇ ਪਹਿਲਾਂ ਸੀ ਪਹਿਲਾਂ, ਹੁਣ ਇੱਕ ਰਾਤ ਦਾ ਫਰਕ ਪੈ ਗਿਆ ਤੇ ਹੋ ਗਿਆ ਅਰਜਨ ਪਹਿਲਾਂ।
ਹੂੰ।
ਉਹ ਅਰਜਨ ਪਹਿਲਾਂ ਹੋ ਗਿਆ ਤੇ ਇਹ ਵਾਹਵਾ ਖੇਡਦੇ ਫਿਰਦੇ ਫਿਰਦੇ ਹੌਲੀ ਹੌਲੀ ਗੱਭਰੂ ਵੀ ਹੋ ਗਿਆ, ਵਾਹਵਾ ਹੋਇਆ ਵਾ ਜਗਦੇਵ। ਇਹਦੇ ਵਿੱਚ ਉਹਨੇ ਦੱਸਿਆ ਸੀ ਸਾਧ ਨੇ ਬਈ ਇਹਦੇ ਵਿੱਚ ਨਾ ਸੌ ਝੋਟੀ ਦੀ ਤਾਕਤ ਆ ਔਸਰ ਦੀ, ਤੇ ਸੌ ਘੋੜੇ ਦੀ ਦੱਸਿਆ ਸੀ, ਤੇ ਸੌ ਹਾਥੀ ਦੀ, ਬਈ ਐਡੀ ਪਾਵਰ ਹੋਊ ਇਹਦੇ ਵਿੱਚ।
ਹੂੰ। ਹੂੰ।
ਇਹ ਪਿਓ ਕੋਲੇ ਉਹਨਾਂ ਟਾਈਮਾਂ ਦੇ ਵਿੱਚ ਆਪਣੇ ਦਿਓ ਆਉਂਦੇ ਸੀ ਧਰਤੀ ਤੇ।
ਅੱਛਾ ਜੀ।
ਉਹਨਾਂ ਟਾਈਮਾਂ 'ਚ ਇਹ ਰਾਜੇ ਕੋਲੇ ਦਿਓ ਆ ਗਿਆ। ਆਮ ਆਉਂਦੇ ਸੀ ਆਪਣੇ ਦਿਓ ਤੋਂ, ਕੋਈ ਝੂਠੀਆਂ ਗੱਲਾਂ ਨਹੀਂ ਇਹ। ਦਿਓ ਆ ਕੇ ਮਹਿਲਾਂ 'ਚ ਗਿਆ। ਜਿਹੜਾ ਦਿਓ ਹੁੰਦਾ ਇੱਕ ਬੰਦਾ ਹੀ ਹੁੰਦਾ, ਬੰਦਿਆਂ ਵਾਂਗੂ ਬੋਲਦਾ, ਉਹੋ ਜਿਹੇ ਅੰਗ ਆ, ਇਹ ਕੋਈ ਪਾਵਰ ਦਾ ਨਹੀਂ ਪਤਾ ਕਿੰਨੀ ਕੁ ਪਾਵਰ ਆ, ਬੰਦੇ ਖਾਂਦਾ ਉਹ। ਉਹ ਜਾ ਕੇ ਰਾਜੇ ਨੂੰ ਕਹਿੰਦਾ ਵੀ ਮੈਨੂੰ ਇੱਕ ਬੰਦਾ
ਹੂੰ।
ਇੱਕ ਬੱਕਰਾ, ਇੱਕ ਪੀਪਾ ਦਾਰੂ ਦਾ, ਇੱਕ ਟੋਕਰਾ ਗੁਲਗੁਲਿਆਂ ਦਾ ਮੈਨੂੰ ਦੇ ਰੋਜ਼, ਨਹੀਂ ਤੇਰਾ ਸਾਰਾ ਸ਼ਹਿਰ ਖਾ ਜਾਊਂ। ਉਹਨੇ ਮਹੀਨੇ ਦਾ ਇਕਰਾਰ ਕਰ ਲਿਆ ਵੀ ਮਹੀਨੇ ਨੂੰ ਦੱਸੂ।
ਹੂੰ।
ਉਧਰ ਤਾਂ ਮਹੀਨਾ ਆਈ ਜਾਂਦਾ, ਉਧਰੋਂ ਰਾਜਾ ਸੰਸਾ ਕਰਦਾ, ਰੋਟੀ ਛੱਡ ਗਿਆ ਰਾਜਾ।
ਹੂੰ। ਅੱਛਾ ਜੀ। ਹੂੰ।
ਵੀ ਜੇ ਮੈਂ ਇੱਕ ਬੰਦਾ ਵੀ ਰੋਜ਼ ਦਿੱਤਾ, ਕੈਦੀ ਵੀ ਦਿੱਤਾ, ਕੋਈ ਦਿੱਤਾ, ਤੇਰਾ ਸਾਰਾ ਸ਼ਹਿਰ ਖਾਧਾ ਜਾਊ। ਤੇ ਜਦੋਂ ਦੇਖਿਆ ਰਾਜਾ ਵਾਲਾ ਉਦਾਸ ਹੋ ਗਿਆ, ਉਹਨੂੰ ਜਗਦੇ ਪੁੱਛਣ ਲੱਗਿਆ ਵੀ ਬਾਪੂ ਕੀ ਗੱਲ ਆ, ਤੈਨੂੰ ਕਾਹਦਾ ਸੰਸਾ, ਤੂੰ ਤਾਂ ਹੰਭ ਗਿਆ ਜਮਾਂ।
ਹੂੰ। ਹੂੰ।
ਉਹ ਆਂਹਦਾ ਪੁੱਤ ਕਾਸੇ ਦਾ ਨਹੀਂ। ਨਹੀਂ ਆਂਹਦਾ ਬਾਪੂ ਸਾਨੂੰ ਦੱਸ। ਉਹ ਆਂਹਦਾ ਪੁੱਤ ਤੇਰੇ ਵੱਸ ਦਾ ਰੋਗ ਨਹੀਂ ਹੈ।
ਹੂੰ।
ਆਂਹਦਾ ਕੀ ਗੱਲ? ਆਂਹਦਾ ਮੇਰੇ ਕੋਲੇ ਆਇਆ ਦਿਓ, ਉਹ ਭਾਲਦਾ ਇੱਕ ਬੰਦਾ, ਇੱਕ ਬੱਕਰਾ, ਪੀਪਾ ਦਾਰੂ ਦਾ, ਗੁਲਗਿਆਂ ਦਾ ਟੋਕਰਾ, ਤੇ ਮੈਂ ਜੇ ਨਿੱਤ ਦੇਵਾਂ ਇੱਕ ਤੇ ਸ਼ਹਿਰ ਖਾਧਾ ਜਾਊ।
ਹੂੰ। ਹੂੰ।
ਔਰ ਕੈ ਦਿਨ ਰਹਿ ਗਏ? ਆਂਹਦਾ ਮਹੀਨੇ ਦਾ ਕਰਾਰ ਸੀ, ਦਿਨ ਚਾਰ ਪੰਜ ਹੀ ਰਹਿ ਗਏ।
ਹੂੰ।
ਉਹ ਆਂਹਦਾ ਸੰਸਾ ਨਾ ਮੰਨ ਤੂੰ, ਜਦੋਂ ਆਇਆ ਜਿਹੜੇ ਦਿਨ ਆਉਣ ਹੋਇਆ ਮੈਨੂੰ ਦੱਸੀਂ।
ਅੱਛਾ ਜੀ।
ਉਹ ਹੁਣ ਰਾਜੇ ਨੂੰ ਵੀ ਪਤਾ ਸੀ ਵੀ ਇਹ 'ਚ ਇੰਨਾ ਬਲ ਆ, ਸਾਧ ਨੇ ਦੱਸਿਆ ਉਹਨੂੰ ਵੀ ਇੰਨਾ ਬਲ ਹੋਊਗਾ।
ਹੂੰ।
ਇਹ ਪੌੜੀਆਂ ਦੇ ਥੱਲੇ ਬਹਿ ਗਿਆ ਉਸ ਦਿਨ ਦੇ ਦਿਓ ਨੇ ਆਉਣਾ ਸੀ।
ਅੱਛਾ ਜੀ। ਹੂੰ।
ਜਦੋਂ ਦਿਓ ਆ ਕੇ ਪੌੜੀਆਂ ਚੜ੍ਹਨ ਲੱਗਿਆ, ਇਹਨੇ ਬਾਜ ਮਾਰਤੀ, ਆਂਹਦਾ ਮੈਂ ਤਾਂ ਥੱਲੇ ਆ, ਖੁਸ਼ੀ ਤਾਂ ਨੂੰ ਜਾ। ਦਿਓ ਨੂੰ ਕਹਿੰਦਾ। ਜਦੋਂ ਜੁਟੇ ਹੱਥ ਦੋਨਾਂ ਦੇ ਤੇ ਚਿੰਬੜੇ, ਤੇ ਇਹਨੇ ਭਾਈ ਝੰਜੋੜਿਆ ਫੜ ਕੇ, ਤੇ ਉਹ ਕਹਿੰਦਾ ਵੀ ਮਿੰਨਤ ਨਾਲ ਮੈਨੂੰ ਛੱਡ ਦੇ।
ਹੂੰ। ਹੂੰ।
ਝੰਜੋੜਿਆ ਕਿ ਕੁੱਟਿਆ ਬਹੁਤ ਬਹੁਤ, ਮਾਰ ਮਾਰ ਪਸਲੀਆਂ ਕੱਢਤੀਆਂ।
ਹੂੰ।
ਆਂਹਦਾ ਮੈਨੂੰ ਛੱਡ ਦੇ, ਵੀ ਤੇਰਾ ਜਿੱਥੇ ਮੈਂ ਨਾਂ ਸੁਣੂਗਾ ਜੱਗ ਦੇਵ ਪਮਾਲ, ਉੱਥੇ ਮੈਂ ਨਾ ਆਊਂਗਾ।
ਹੂੰ। ਅੱਛਾ ਜੀ।
ਇਹਨੇ ਛੱਡਤਾ ਕੁੱਟ ਕੇ। ਉਹ ਥੋੜ੍ਹੀ ਵਾਟ ਗਿਆ, ਇਹਨੇ ਕਿਹਾ ਵੀ ਨਿਸ਼ਾਨੀ ਤਾਂ ਕੋਈ ਲਈ ਨਾ, ਭੱਜ ਕੇ ਫੇਰ ਢਾਹ ਲਿਆ ਜਾ ਕੇ।
ਹੂੰ।
ਫਿਰ ਇਹਨੇ ਕੰਨ ਵੱਢ ਲਏ ਦੋਨੇ,
ਅੱਛਾ ਜੀ।
ਨਿਸ਼ਾਨੀ ਲੈ ਲਈ। ਕੰਨ ਵੱਢ ਕੇ ਤੇ ਆ ਕੇ ਇਹਦੇ ਪਿਓ ਨੂੰ ਕਹਿੰਦਾ, ਲੈ ਆ ਪਾਇਆ ਕੰਨ ਵੱਢੇ ਵੀ, ਹੁਣ ਨਹੀਂ ਬਾਪੂ ਤੇਰੇ ਕੋਲੇ ਆਉਂਦਾ।
ਹੂੰ।
ਚੱਲ ਕੁਛ ਟਾਈਮ ਹੋਇਆ, ਅੱਜ ਹੋਰ ਭਲਕ ਹੋਰ, ਇਹ ਵੀ ਗੱਭਰੂ ਹੋ ਗਏ ਪੂਰੇ, ਤੇ ਰਾਜਾ ਵੀ ਸਰੀਰ ਛੱਡ ਗਿਆ।
ਹੂੰ।
ਰਾਜਾ ਸਰੀਰ ਛੱਡ ਗਿਆ, ਉਦੋਂ ਵੱਡੇ ਮੁੰਡੇ ਨੂੰ ਦੇ ਦਿੰਦੇ ਸੀ ਰਾਜ। ਰਾਜ ਦੇਤਾ ਤਿਲਕ ਲਾਤਾ ਅਰਜਨ ਦੇ ਰਾਜ ਤੇ ਬੁਹਾਤਾ।
ਹੂੰ।
ਅਰਜਨ ਵਿਆਹਿਆ ਗਿਆ। ਜਿਹੜਾ ਜਗਦੇਵ ਸੀ, ਜਗਦੇਵ ਕੁਮਾਰਾ, ਨਾਲ ਮੁੰਡਿਆਂ ਦੇ ਰਹੇ ਇਹ, ਜੱਟਾਂ ਦੇ ਮੁੰਡਿਆਂ ਨਾਲ, ਮਜ਼੍ਹਬੀ ਸਿੱਖਾਂ ਦੇ ਮੁੰਡੇ ਨਾਲ ਪਾਰਟੀਆਂ ਬਣੀਆਂ ਵੀਆਂ।
ਤੇ ਭਰਾ ਨੂੰ ਕਹਿੰਦਾ ਕੁਛ ਨਹੀਂ ਸੀ। ਇਹਦੇ ਕੋਲੇ ਸਾਂਗ ਸੀ ਇੱਕ, ਜਦੋਂ ਕਚਹਿਰੀ ਲੱਗੀ ਹੁੰਦੀ ਸੀ ਨਾ, ਜਾ ਕੇ ਐਂ ਸਾਂਗ ਕਰਦਾ ਸੀ ਧਰਤੀ 'ਚ ਐਂ, ਤੇ ਜਗਦੇਵ ਦਾ ਦਿਲ ਹੀ ਕੰਬ ਜਾਂਦਾ ਸੀ ਤੇ ਛੱਡ ਕੇ ਕਚਹਿਰੀ ਭੱਜ ਜਾਂਦਾ ਸੀ, ਨਾਲੇ ਕਹਿੰਦਾ ਕੁਛ ਨਹੀਂ ਸੀ ਉਹਨੂੰ।
ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਉਹ ਫਿਰ ਉਹਦੇ ਘਰਾਂ ਵਾਲੀ ਕਹਿੰਦੀ, ਉਹਦੀ ਭਰਜਾਈ ਕਹਿੰਦੀ, ਰਾਣੀ ਵਿਆਹਿਆ ਵਾ ਸੀ, ਉਹ ਆਂਹਦੀ ਵੀ ਤੂੰ ਭੱਜਿਆ ਆਉਣਾ ਵਾਲਾ, ਇਹਨੂੰ ਸਾਂਗ ਕਰਦਾ ਧਰਤੀ ਹਿੱਲਦੀ ਆ, ਮੇਰਾ ਭਰਾ ਮੈਨੂੰ ਕਹਿੰਦਾ ਕੁਛ ਨਹੀਂ, ਆਂਹਦਾ ਮੇਰਾ ਦਿਲ ਹੀ ਕੰਬ ਜਾਂਦਾ, ਉਦੋਂ ਮੈਂ ਛੱਡ ਕੇ ਭੱਜਿਆ ਆਉਣਾ।
ਹੂੰ।
ਉਹ ਆਂਹਦੀ ਚੰਗਾ ਫਿਰ ਅੱਠ ਦਿਨ ਕਚਹਿਰੀ ਨਾ ਲਾਈ।
ਹੂੰ।
ਉਹਨੇ ਅੱਠ ਦਿਨ ਜਾਂ ਨੇ ਕਚਹਿਰੀ ਨਾ ਲਾਈ, ਉਹਨੇ ਐਂ ਪਟਾ ਕੇ ਨਾ ਟੋਏ ਤੇ ਲਾ ਕੇ ਵਿੱਚ ਪੂਰੀਆਂ ਚੂਨੇ ਨਾਲ ਇੱਟਾਂ ਤੇ ਸੱਤ ਤਵੀਆਂ ਐਂ ਜੋੜ ਜੋੜ ਕੇ, ਸੱਤ ਤਵੀਆਂ ਮੋਟੀਆਂ, ਜਿੱਥੇ ਬਹਿੰਦਾ ਸੀ ਉੱਥੇ ਚਿਣਤੀ, ਉੱਤੇ ਪਾਤੀ ਮਿੱਟੀ।
ਹੂੰ। ਹੂੰ।
ਜਦੋਂ ਦੇਖਿਆ ਪੂਰੀ ਪੱਕ ਗਈ ਇਹ, ਫਿਰ ਇਹਨੇ ਕਚਹਿਰੀ ਲਾਈ ਮਹੀਨਾ ਵੀਹਾਂ ਦਿਨਾਂ ਬਾਅਦ।
ਹੂੰ।
ਕਚਹਿਰੀ ਲਾਈ ਤੇ ਜਗਦੇਵ ਕੋਲੇ ਸਾਂਗ ਤੇ ਨਾਲ ਜ਼ਿਮੀਂਦਾਰਾਂ ਦੇ ਮੁੰਡੇ ਮਜ਼੍ਹਬੀ ਸਿੱਖਾਂ ਦੇ ਆਇਆ, ਆ ਕੇ ਬਹਿ ਗਏ, ਕਚਹਿਰੀ ਸੁਣਨ ਲੱਗੀ ਗੱਲਬਾਤ। ਜਦੋਂ ਇਹ ਹੱਥ ਨਾਲ ਪੋਲੀ ਜਿਹੀ ਗੱਡੀ ਨਾ ਐ ਤੇ ਖੁੱਭੀ ਨਾ, ਇਹਨੇ ਮਾਰੀ ਜ਼ੋਰ ਨਾਲ, ਸੱਤਾਂ ਤਵੀਆਂ ਦੀ ਬੁਹਾਤੀ।
ਹੂੰ। ਹੂੰ। ਅੱਛਾ ਜੀ।
ਬੁਹਾ ਕੇ ਤੇ ਭੱਜਿਆ ਉਹਦੇ ਹੈ ਨਾ ਉਹ।
ਹੂੰ।
ਜਦੋਂ ਕਚਹਿਰੀ ਦੇਖਿਆ ਵੀ ਹੁਣ ਖਤਮ ਹੁੰਦੀ ਆ, ਜਦੋਂ ਖਿੱਚਣ ਲੱਗਿਆ ਤੇ ਖਿੱਚੀ ਨਾ ਗਈ, ਮਾਰਿਆ ਜ਼ੋਰ ਸਣੇ ਤਵੀਆਂ ਤਵੀਆਂ ਇੱਟਾਂ ਕੱਢ ਕੇ ਬਾਹਰ ਮਾਰੀਆਂ।
ਹੂੰ। ਹੂੰ।
ਅਰਜਨ ਫੇਰ ਭੱਜ ਗਿਆ। ਜਾ ਕੇ ਕਹਿੰਦਾ ਵੀ ਉਹਨੇ ਤਾਂ ਸਭ ਕੁਝ ਕੱਢ ਕੇ ਬਾਹਰ ਮਾਰਿਆ।
ਹੂੰ।
ਕਹਿੰਦਾ ਇੱਟਾਂ ਉੱਟਾਂ ਤੇਰੀਆਂ ਸਾਰੀਆਂ ਖਿੰਡਾਤੀਆਂ। ਉਹ ਆਂਹਦੀ ਕੋਈ ਨਹੀਂ, ਫਿਰ ਮੈਂ ਤੇਰਾ ਬੰਦੋਬਸਤ ਕਰਦੇ ਆ।
ਹੂੰ।
ਤੜਕਿਓਂ ਇਹਦਾ ਗੜਬਾ ਭਰਿਆ ਪਾਣੀ ਦਾ ਜਗਦੇਵ ਦਾ, ਕੋਲੇ ਦਾਤਣਾ, ਦਾਤਣ ਕਰਦਾ ਮੈਦਾਨ ਜਾਂਦਾ।
ਹੂੰ।
ਇਹਦੀ ਭਰਜਾਈ ਰਾਣੀ ਨਾਲ ਸਹੇਲੀਆਂ ਤੇ ਮੈਦਾਨ ਜਾ ਕੇ ਆਈ। ਨੂੰ ਰਾਹ 'ਚ ਮਿਲ ਗਈ, ਉਹਨੂੰ ਕਹਿੰਦੀ ਵੇ ਦਿਉਰਾ, ਸਾਨੂੰ ਕੀ ਸਾਂਗਾਂ ਗੜ ਗੜ ਦਿਖਾਉਣਾ।
ਹੂੰ।
ਉਦੋਂ ਮਾਮਲਾ ਲੈਂਦੇ ਸੀ ਵੱਡੇ ਰਾਜੇ। ਆੜੀ ਆਪਣੇ ਦਾਦੇ ਦੀ ਖੱਲ ਟੰਗੀ ਆ ਦਿੱਲੀ,
ਹੂੰ।
ਦਿੱਲੀ ਵਾਲੇ ਦਾ ਮਾਮਲਾ ਨਹੀਂ ਮੁੜਿਆ ਤੇ ਉਹਨੇ ਆਪਣੇ ਦਾਦੇ ਨੂੰ ਮਾਰ ਕੇ ਨਾ ਤੇ ਤੂੜੀ ਦੀ ਖੱਲ ਭਰ ਕੇ ਲਾਈ ਬੈਠਾ ਮੂਹਰੇ।
ਹੂੰ।
ਜੇ ਤੂੰ ਐਡਾ ਸੂਰਮਾ ਖੱਲ ਲਿਆ ਤਾਂ ਲਵਾ ਕੇ। ਉੱਥੇ ਗੜਬਾ ਮਾਰਿਆ ਚਲਾ ਕੇ, ਦਾਤਣ ਸਿੱਟਤੀ, ਜਾ ਕੇ ਤਿਆਰ ਹੋ ਗਿਆ। ਮੁੰਡੇ ਕਹਿੰਦੇ ਵੀ ਅਸੀਂ ਚੱਲਦੇ ਹਾਂ ਨਾਲ ਯਾਰ ਦੋਸਤ, ਵੀ ਨਹੀਂ ਕਿਸੇ ਨੂੰ ਨਹੀਂ ਲਿਜਾਣਾ, ਇਕੱਲਾ ਜਾਊਂ। ਫਿਰ ਉਹ ਕਹਿੰਦਾ ਵੀ ਨਹੀਂ, ਬਹੁਤ ਕਿਹਾ ਤਾਂ ਮੈਂ ਫੌਜ ਵੀ ਲਿਜਾ ਸਕਦਾ, ਪਰ ਇਕੱਲਾ ਲਵਾ ਕੇ ਲਿਆਊਂ। ਇੱਕ ਫਿਰ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਮੁੜਿਆ, ਉਹ ਬਾਹਲਾ ਖਹਿੜੇ ਪੈ ਗਿਆ।
ਹੂੰ।
ਉਹਨੂੰ ਕਹਿੰਦਾ ਚੱਲ ਆ ਜਾ ਯਾਰ, ਘੋੜੇ ਸਾਂਭੂਗਾ। ਦੋਨੇ ਜਾਣੇ ਤੁਰ ਪਏ।
ਦੂਰ ਲੰਘੇ, ਡਰੇਡੇ ਤੇ ਤੁਰੇ ਤੁਰੇ ਜਾਂਦੇ ਹੌਲੀ ਹੌਲੀ। ਉੱਥੇ ਗਾਹਾਂ ਲੰਘੇ, ਜਦੋਂ ਇੱਕ ਸ਼ਹਿਰ ਆ ਗਿਆ ਵੀ ਇੱਥੇ ਰਾਤ ਵੀ ਕੱਟਾਂਗੇ। ਇੱਕ ਬੁੜੀ ਨਾਇ ਦਾ ਰੋਈ ਜਾਂਦੀ, ਬੈਣ ਪਾਈ ਜਾਂਦੀ ਆ। ਬੈਣ ਪਾਉਂਦੀ ਪਾਉਂਦੀ ਗੀਤ ਗਾਉਣ ਲੱਗ ਗਈ। ਇਹ ਜਗਦੇਵ ਖੜ੍ਹ ਗਿਆ, ਖੜ੍ਹ ਕੇ ਨਾ ਸੁਣਿਆ ਨਾ, ਕੋਲੇ ਜਾ ਵੜਿਆ, ਮਾਂ ਵੀ ਇਹ ਕੀ ਗੱਲ, ਇੱਕ ਪਾਸੇ ਤੂੰ ਬੈਣ ਪਾਈ ਜਾਂਦੀ ਆ, ਇੱਕ ਪਾਸੇ ਤੂੰ ਦੋਹਰੇ ਲਾਈ ਜਾਂਦੀ ਆ, ਗੀਤ ਗਾਈ ਜਾਂਦੀ ਆ। ਉਹ ਆਂਹਦੀ ਪੁੱਤ ਫਿਰ ਤੈਨੂੰ ਦੱਸਾਂ ਸਹੀ ਗੱਲ? ਮੈਂ ਦੱਸ। ਅੜੀ ਇੱਥੇ ਪੈਂਦਾ ਦਿਓ, ਰਾਜਾ ਦਿੰਦਾ ਇੱਕ ਬੰਦਾ ਰੋਜ਼, ਤੇ ਅੱਜ ਮੇਰੇ ਮੁੰਡੇ ਦੀ ਵਾਰੀ ਆ ਤੇ ਪਰਸੋਂ ਮੇਰੇ ਮੁੰਡੇ ਨੇ ਜੰਨ ਚੜ੍ਹਨਾ। ਜਿਉਂ ਤਾਂ ਉਹ ਗੱਲ ਚੇਤੇ ਆਉਂਦੀ ਆ, ਉਉਂ ਤਾਂ ਮੈਂ ਗੀਤ ਗਾਉਂਦੀ ਆ। ਜਦੋਂ ਵਾਰੀ ਚੇਤੇ ਆਉਂਦੀ ਆ, ਉਦੋਂ ਮੈਂ ਬੈਣ ਪਾਉਣ ਲੱਗ ਜਾਣੇ ਆ। ਉਹ ਆਂਹਦਾ ਮਾਂ ਤੂੰ ਰੋ ਨਾ, ਤੂੰ ਬੈਣ ਨਾ ਪਾ, ਆ ਇੱਕ ਬੰਦਾ ਰੋਟੀ ਟੁੱਕ ਦੇਈਂ ਤੇ ਘੋੜੇ ਸਾਂਭੀਂ ਤੇ ਮੈਂ ਜਾਣਾ ਤੇਰੇ ਪੁੱਤ ਦੀ ਵਾਰੀ। ਉਹ ਆਂਹਦੀ ਪੁੱਤ ਕਿਸੇ ਦੀ ਆਈ ਕੌਣ ਮਰਦਾ? ਆਂਹਦਾ ਮੈਂ ਜਾਣਾ। ਰਾਸ਼ਨ ਹੁੰਦਾ ਸੀ ਰਾਜੇ ਦਾ, ਉਹਦੇ ਘਰੇ ਉੱਪਰ ਦਾ ਕਰਤਾ, ਪੀਪਾ ਦਾਰੂ ਦਾ, ਗੁਲਗੁਲਿਆਂ ਟੋਕਰਾ, ਬੱਕਰਾ। ਉਹਨੇ ਕੀ ਕੀਤਾ ਜਗਦੇਵ ਨੇ, ਨਾ ਤਾਂ ਦਾਰੂ ਲਗਿਆ, ਨਾ ਬੱਕਰਾ ਲਗਿਆ, ਨਾ ਗੁਲਗੁਲੇ ਲਗਿਆ। ਗੁਲਗੁਲੇ ਥਾਂ ਤਾਂ ਬੋਤੇ ਦੇ ਲੇਡਿਆਂ ਦੀ ਟੋਕਰੀ ਭਰ ਕੇ ਧਰਤੀ ਜਿੱਥੇ ਗੁਲਗੁਲੇ ਸੀ। ਦਾਰੂ ਦੇ ਥਾਂ ਪਸ਼ੂਆਂ ਦਾ ਮੂਤ ਲੈ ਗਿਆ ਪਾ ਕੇ ਪੀਪੇ 'ਚ, ਬੱਕਰੇ ਥਾਂ ਕੁੱਤਾ ਬੰਨ੍ਹਤਾ ਤੇ ਆਪ ਪਾਸੇ ਹੋ ਕੇ ਬਹਿ ਗਿਆ। ਜਦੋਂ ਦਿਓ ਆਇਆ, ਆ ਕੇ ਦੇਖਿਆ, ਆਂਹਦਾ ਨਿਰੀ ਠੱਗੀ ਦੀ ਕਾਰ ਆ, ਦਾਰੂ ਵੀ ਨਹੀਂ ਹੈ। ਉੱਧਰ ਹੋਇਆ ਕੁੱਤਾ ਭੌਂਕਿਆ, ਆਂਹਦਾ ਠੱਗੀ ਦੀ ਕਾਰ ਆ, ਅੱਜ ਤਾਂ ਵੜਨਾ ਸ਼ਹਿਰ 'ਚ, ਸਾਰੇ ਸ਼ਹਿਰ ਨੂੰ ਪਲ ਕੇ ਜਾਊਂ। ਜੱਗ ਦੇ ਮੂਹਰੇ ਹੋ ਗਿਆ ਉੱਠ ਕੇ, ਆਂਹਦਾ ਇੱਧਰ ਆ ਜਾ, ਮੈਂ ਹੈਗਾ। ਜਦੋਂ ਜੁਟੇ ਹੱਥ ਦੋਨਾਂ ਦੇ ਤੇ ਉਹਨੇ ਪੈਰ ਚੱਕਿਆ, ਜਗਦੇਵ ਨੇ ਪੈਰ ਚੱਕਿਆ ਤੇ ਪੈਰ 'ਚੋਂ ਚਾਨਣ ਪਿਆ। ਦਿਓ ਨੇ ਹੱਥ ਉੱਥੇ ਢਿੱਲੇ ਛੱਡਤੇ। ਆਂਹਦਾ ਬਸ ਤੂੰ ਜਗਦੇਵ ਆ? ਆਂਹਦਾ ਹਾਂ। ਆਂਹਦਾ ਤੇਰੇ ਹੱਥੋਂ ਮੇਰੀ ਮੌਤ ਆ। ਇਹਨੇ ਮਾਰ ਕੇ ਦਿਓ ਨੂੰ ਉਹਦੇ ਕੰਨ ਲੈ ਗਿਆ ਵੱਢ ਕੇ ਦਿਓ ਦੇ ਲੈ ਗਿਆ। ਤੜਕੇ ਜਦੋਂ ਬਾਣੀਏ ਉੱਠੇ, ਬਾਣੀਆਂ ਨੇ ਦੇਖਿਆ ਦਿਓ ਮਰਿਆ ਪਿਆ। ਇਹਨਾਂ ਨੇ ਵੱਟੇ ਮਾਰੇ ਚਲਾ ਚਲਾ ਕੇ ਬਾਣੀਆਂ ਨੇ ਤੇ ਰੌਲਾ ਪਾਤਾ ਵੀ ਕੋਲੇ ਤਾਂ ਕੋਈ ਰੌਲਾ ਪਾਤਾ ਸੀ, ਦਿਓ ਮਾਰਤਾ, ਦੇਵੀ ਦੀ ਸਹੁੰ ਮਾਰਤਾ ਸੀ ਦਿਓ। ਰਾਜੇ ਨੂੰ ਪਤਾ ਲੱਗਿਆ, ਰਾਜਾ ਦੇ ਵਜ਼ੀਰ ਆਏ, ਰਾਜੇ ਨੇ ਦੇਖਿਆ ਗੌਰ ਨਾਲ, ਬਾਣੀਆਂ ਤਾਂ ਮਾਰ ਨਹੀਂ ਸਕਦੇ। ਉਹ ਆਂਹਦੇ ਇਉਂ ਕਰੋ ਬਾਣੀਆਂ ਨੂੰ, ਕਹਿੰਦਾ ਮਾਰਿਆ ਨਾ ਦੇਵੀ ਦੀ ਸਹੁੰ ਆ ਮੈਂ ਮਾਰੀ, ਮੈਂ ਪਾਈਆ ਬੱਟਾ ਮਾਰਿਆ ਕੰਨ ਹੀ ਉਡਾਤੇ। ਦੂਜਾ ਕਹੇ ਮੈਂ ਮਾਰੀ ਛਟਾਂਕੀ ਕੰਨ ਉੱਡ ਗਿਆ। ਉਹ ਆਂਹਦਾ ਨਹੀਂ, ਬਾਰੀ ਦਾ ਪਤਾ ਲਓ। ਜਦੋਂ ਬਾਰੀ ਦਾ ਪਤਾ ਲਿਆ ਵੀ ਫਲਾਣੀ ਬੁੜੀ ਦੀ ਬਾਰੀ ਸੀ ਮੁੰਡੇ ਦੀ, ਬੁੜੀ ਸੱਦੀ ਆ ਗਈ। ਆਂਹਦਾ ਹਾਂ ਮਾਤਾ, ਮੈਂ ਤੁਹਾਡੇ ਰਾਤ ਕੌਣ ਸੀ? ਉਹ ਆਂਹਦੀ ਸਾਡੇ ਬੰਦਾ ਲਾਉਣਿਓਂ ਆਇਆ ਹੋਇਆ। ਲਿਆ ਉਹਨੂੰ, ਸੱਦ ਲਿਆ ਕਚਹਿਰੀ 'ਚ, ਸੱਦ ਲਿਆ। ਜਗਦੇਵ ਦੇ ਕਿਹੜਾ ਮੱਥੇ ਲੱਗਿਆ ਜਾਂਦਾ ਸੀ ਯਾਰ, ਸੇਖ ਮਾਰਦਾ ਸੀ, ਕੋਲੋਂ ਝਾਕਿਆ ਨਹੀਂ ਸੀ ਜਾਂਦਾ, ਬਲੀ ਸੀ ਬਹੁਤ। ਰਾਜਾ ਉੱਠ ਹੱਥ ਬੰਨ੍ਹ ਕੇ ਕਹਿੰਦਾ ਵੀ ਤੈਂ ਆਂਹਦਾ ਸੀ ਮੈਂ ਮਾਰਿਆ। ਆਂਹਦਾ ਤੈਨੂੰ ਧੀ ਦਾ ਡੋਲਾ ਦਿੱਤਾ, ਵਿਆਹ ਲਾ। ਉਹ ਆਂਹਦਾ ਮੈਂ ਨਹੀਂ ਅਜੇ ਵਿਆਹੁਣੀ, ਮੈਂ ਤਾਂ ਉਹਦੇ ਦਾਦੇ ਦੀ ਖੱਲ ਲਿਆਉਣੀ ਆ ਲਾਹ ਕੇ, ਉਹ ਰਾਜੇ ਦੀ ਭਰਨੀ ਆ, ਫੇਰ ਆ ਕੇ। ਉਹ ਆਂਹਦਾ ਫਿਰ ਫੌਜ ਲੈ ਜਾ ਮੇਰੀ। ਆਂਹਦਾ ਫੌਜ ਲਿਆਉਣਾ ਮੈਂ ਫੌਜ ਆਪਦੀ ਵੀ ਲੈ ਆਉਂਦਾ, ਇਕੱਲੇ ਨੇ ਲਿਆਉਣੀ ਆ ਹਿੱਕ ਦੇ ਜ਼ੋਰ ਤੇ। ਗਾਹਾਂ ਭਾਈ ਉਹ ਸ਼ਹਿਰ ਜਾ ਵੜਿਆ, ਜਾ ਵੜਿਆ। ਉੱਥੇ ਰਾਜੇ ਦਾ ਹੁਕਮ ਸੀ, ਦਿਓ ਪੈਂਦਾ ਸੀ ਉੱਥੇ ਵੀ, ਬਾਹਲੇ ਆਉਂਦੇ ਸੀ ਦਿਓ ਧਰਤੀ ਤੇ। ਉਹ ਕਹਿੰਦਾ ਸੀ ਤੇਲੀ ਨੂੰ ਵੀ ਤੇਲ ਨਾ ਦੇਈਂ, ਜੇ ਕਿਸੇ ਨੂੰ ਤੇਲ ਦਿੱਤਾ ਤੇਲੀ ਨੂੰ ਤਾੜਦਾ ਸੀ, ਬੰਦ ਕਰਿਆ ਹੋਇਆ ਸੀ। ਇਹਨੇ ਜਾ ਕੇ ਤੰਬੂ ਲਾ ਲਿਆ ਉੱਥੇ, ਲਾ ਕੇ ਤੇ ਮੁੰਡੇ ਨੂੰ ਕਹਿੰਦਾ ਮਜਬੀ ਸਿੱਖਾਂ ਦੇ ਨੂੰ ਵੀ ਜਾ ਤੂੰ ਇਉਂ ਕਰ, ਤੇਲ ਲਿਆ ਜਾ ਕੇ ਉੱਥੋਂ, ਦੀਵਾ ਬੱਤੀ ਕਰਾਂਗੇ, ਰਾਸ਼ਨ ਰੂਸ਼ਨ ਬਣਾ ਕੇ ਛਕਾਂਗੇ ਆਪਾਂ ਰੋਟੀ ਟੁੱਕ। ਜਦੋਂ ਉਹ ਗਿਆ, ਉਹ ਤੇਲੀ ਨੇ ਮੋੜਤਾ। ਇੱਧਰੋਂ ਆਵੇ ਇੱਧਰੋਂ ਜਗਦੇਵ ਮੋੜ ਦੇ ਲਿਆ। ਜੋ ਤੀਜੀ ਵਾਰ ਗਿਆ ਤੇ ਤੇਲੀ ਨੇ ਸਾਲੇ ਨੇ ਚੱਕ ਕੇ ਤੇ ਦੋ ਤਿੰਨ ਮਾਰੇ ਡੰਡੇ ਜੇ, ਮੈਲਾ ਮੂਲਾ ਜਿਹਾ ਕੱਢਤਾ, ਲੂਹਾ ਲੂਹਾ ਜੇ। ਉਹ ਲਹੂ ਲੁਹਾਨ ਹੋਇਆ ਵਾ ਜਗਦੇਵ ਕੋਲੇ ਆ ਗਿਆ। ਆਂਹਦਾ ਯਾਰ ਤੂੰ ਮੈਨੂੰ ਮੋੜੀ ਜਾਂਦਾ ਸੀ, ਆ ਦੇਖ ਮੈਨੂੰ ਤਾਂ ਤੇਲਣ ਤੇ ਤੇਲੀ ਨੇ ਕੁੱਟਿਆ, ਮੇਲੋ ਮੇਲੀ ਹੋਇਆ ਵਿਆ। ਜਗਦੇਵ ਗੁੱਸੇ ਨਾਲ ਗਿਆ, ਉਹਨੇ ਜਾ ਕੇ ਸੱਬਲਾਂ ਹੁੰਦੀਆਂ ਐਡੀਆਂ ਐਡੀਆਂ ਐ ਮਾਰਨ ਵਾਲੀਆਂ, ਜਿਵੇਂ ਆਪਣੀਆਂ ਇੰਜਣ ਧੱਕਣ ਨੂੰ ਰੱਖੀਆਂ ਸੀ ਖਲ ਵਾਸਤੇ, ਉਹਨੇ ਐ ਦੋਨੇ ਚੱਕ ਕੇ ਨਾ ਐ ਤੇਲਣ ਦੇ ਤੇਲੀ ਦੇ ਗਲ 'ਚ ਪਾ ਕੇ ਤੇ ਐ ਮਰੋੜ ਤੇ ਸਿਰੇ ਐ ਲੋਹਾ ਮਰੋੜ ਤਾਂ ਇੰਨੀ ਜਾਨ ਸੀ। ਹੁਣ ਤਾਂ ਤੁਹਾਨੂੰ ਪਤਾ ਨਹੀਂ, ਅੱਗੇ ਗਾਉਂਦੇ ਹੁੰਦੇ ਸੀ ਢੱਡਾਂ ਵਾਲੇ ਸਾਨਗੀ ਤੇ, ਤੇਲੀ ਲੰਮਾ ਤੇਲਣ ਮਧਰੀ ਡਿੱਗੇ ਕੀੜਿਆਂ ਵਾਲੇ ਭੌਣ ਤੇ। ਇਹ ਸਹੀ ਗੱਲ ਆ, ਸਟੋਰੀ ਆ, ਕੋਈ ਮਾੜੀ ਮੋਟੀ ਗੱਲ ਨਹੀਂ, ਇਹ ਇਤਿਹਾਸ ਆ। ਚੱਲ ਭਾਈ ਉਹ ਜਦੋਂ ਮੈਂ ਤਾਂ ਤੇ ਉਹਦਾ ਡਿੱਗਦੇ ਢਹਿੰਦੇ ਰਾਜ ਦੀ ਕਚਹਿਰੀ 'ਚ ਮਸਾਂ ਗਏ ਨੇ ਜਾ ਕੇ, ਉਹਨੇ ਲਿਜਾ ਕੇ ਪੀਪਾ ਲੈ ਗਿਆ, ਕੁੱਪਾ ਤੇਲ ਦਾ ਜਗਦੇਵ, ਉਹਨੇ ਸਿੱਟ ਕੇ ਕੁੱਪੇ ਨੂੰ ਹੀ ਅੱਗ ਲਾਤੀ ਤੇ ਲਾਟਾਂ ਨਿਕਲਣ। ਰਾਜਾ ਕਹਿੰਦਾ ਵੀ ਜਿਹੜਾ ਉਹ ਲਾਟਾਂ ਕੱਢੀਆਂ ਨਾ, ਤੇਲ ਮਚਾਇਆ ਸਵੇਰੇ ਥਣ ਬੱਚੇ ਘਾਣੀ ਪੀ ਲੂੰ।
ਉਹ ਦੇਖ ਕੇ ਚਾਨਣ ਦਿਓ ਆ ਗਿਆ। ਨਾ ਦਿਓ ਆ ਗਿਆ ਤੇ ਜਗਦੇਵ ਚਿੰਬੜਿਆ, ਚਿੰਬੜਿਆ ਤੇ ਦਿਓ ਉਹੀ ਵੱਡੇ ਕੰਨਾਂ ਵਾਲਾ। ਉਹਦਾ ਉਹਦਾ ਪਤੰਦਰਾ, ਮੈਂ ਤਾਂ ਇੱਥੇ ਨਹੀਂ ਬਾੜ ਆ ਗਿਆ, ਮੈਂ ਤਾਂ ਤੇਰਾ ਨਾਂ ਜਿੱਥੇ ਸੁਣਦਾ ਉੱਥੇ ਆਉਂਦਾ ਨਹੀਂ ਸੀ ਤੇ ਤੂੰ ਇੱਥੇ ਵੀ ਆ ਗਿਆ। ਉਹ ਆਂਹਦਾ ਮੈਂ ਆਪਦੇ ਦਾਦੇ ਦੀ ਖੱਲ ਲਾਉਂ। ਉਹ ਤੈਨੂੰ ਲੋੜ ਨਹੀਂ ਲੜਨ ਦੀ, ਆਂਹਦਾ ਇਕੱਲਾ ਹੀ ਸੰਭਰ ਦੂੰ ਸਾਰਿਆਂ ਨੂੰ। ਉਹ ਆਂਹਦਾ ਨਹੀਂ, ਹਿੱਕ ਦੇ ਦਮ ਤੇ ਚੱਲ। ਜਿਉਂ ਦਿਨ ਚੜ੍ਹਿਆ ਤੜਕਿਓਂ ਤੇ ਰਾਜੇ ਨੇ ਕਚਹਿਰੀ ਲਾਈ, ਬੜਾ ਤਪਿਆ ਵਿਆ, ਆਖਿਆ ਵਿਆ ਵੀ ਕਿਹਨੇ ਅੱਗ ਮਚਾਈ ਆ। ਉਦੋਂ ਤੇਲਣ ਤੇ ਤੇਲੀ ਡਿੱਗਦੇ ਢਹਿੰਦੇ। ਜੇ ਤੇਲੀ ਲੰਮ ਖੜਦਾ ਸੀ ਤਾਂ ਤੇਲਣ ਖੜਦੀ ਸੀ, ਤੇਲੀ ਦਾ ਗਲ ਘੁੱਟੀ ਦਾ ਸੀ, ਤੇਲਣ ਲੰਮੀ ਸੀ। ਉਹ ਕੋਡਾ ਕੋਡਾ ਤੁਰੇ ਵਿਚਾਰਾ ਤੇ ਮਸਾਂ ਗਏ ਕਚਹਿਰੀ। ਜਾ ਕੇ ਕਹਿੰਦੇ ਵੀ ਆਹ ਗੱਲ ਹੋ ਗਈ, ਹੱਥ ਬੰਨ੍ਹ ਕੇ ਕਹਿੰਦੇ ਵੀ ਕੋਈ ਬੰਦਾ ਆਇਆ ਸਾਡੇ ਤਾਂ ਤੇਲ ਨਹੀਂ ਸੀ ਦਿੰਦੇ, ਆਹ ਮਰੋੜ ਤੇ ਜ਼ੋਰ ਲਾ ਹਟਿਆ ਖੁੱਲ੍ਹਣ ਨਾ। ਫਿਰ ਰਾਜੇ ਨੇ ਕਹਿ ਵੀ ਜਿਹਨੇ ਬਲ ਦਿੱਤੇ ਆ ਉਹ ਤੋਂ ਹੀ ਖੁਲ੍ਹਾ। ਫਿਰ ਡਿੱਗਦੇ ਢਹਿੰਦੇ ਜਗਦੇਵ ਕੋਲੇ ਗਏ, ਇਹਨੇ ਫੜ ਕੇ ਐਂ ਖੋਲ੍ਹ ਤੇ ਹੱਥਾਂ ਨਾਲ। ਫਿਰ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ, ਉਹਨੂੰ ਸੁਨੇਹਾ ਦਿੱਤਾ ਵੀ ਜਾ ਕੇ ਰਾਜੇ ਨੂੰ ਕਹਿ ਦੇ ਵੀ ਜਗਦੇਵ ਆ ਗਿਆ ਤੇ ਆ ਕੇ ਤੇ ਮੇਰੇ ਨਾਲ ਜੰਗ ਕਰੇ, ਫੌਜ ਉਹਦੀ ਤਿਆਰ ਕਰ ਲੈ। ਫਿਰ ਉਹਨੇ ਫੌਜ ਕੱਢੀ, ਫਿਰ ਚਾਰ ਪੰਜ ਦਿਨ ਲੜਾਈ ਹੋਈ, ਸਾਰੀ ਫੌਜ ਖਤਮ ਕੀਤੀ ਕਰਕੇ ਆਪਦੇ ਦਾਦੇ ਦੀ ਤਾਂ ਖੱਲ ਲਾਹ ਕੇ ਲਿਆਇਆ, ਉਹਦੀ ਲਿਆ ਕੇ ਤੂੜੀ ਦਾ ਭਰੀ ਤੇ ਵਿੱਚ ਇਉਂ ਸੀ। ਜਦੋਂ ਉੱਥੇ ਇਹਦੇ ਗਿਆ ਸੀ ਨਾ ਜਾ ਕੇ ਤੇ ਰਾਤ ਨੂੰ ਕੰਜਰੀ ਨੱਚਦੀ ਸੀ ਰਾਜੇ ਦੇ ਇਸੇ ਲਈ, ਉਹਦਾ ਨਾਂ ਸੀ ਕਾਲੀ ਭਟਣੀ। ਉਹ ਜਦੋਂ ਜਾ ਕੇ ਜਗਦੇਵ ਖੜ੍ਹ ਗਿਆ ਤੇ ਉਹ ਰਾਜੇ ਕੋਲੇ ਆ ਕੇ ਤੋੜਾ ਝਾੜਦੀ ਸੀ। ਉਹ ਰਾਜੇ ਕੋਲੋਂ ਆਉਣ ਹਟ ਗਈ ਤੇ ਜਗਦੇਵ ਤੇ ਲੱਗ ਗਈ ਤੋੜਾ ਝਾੜਨ। ਜਦੋਂ ਤੋੜਨ ਲੱਗ ਗਈ ਤੇ ਰਾਜਾ ਕਹਿੰਦਾ ਕਾਲੀ ਭਟਣੀ ਨੂੰ ਬਈ ਮੇਰੇ ਨਾਲੋਂ ਵੱਡਾ ਕੌਣ ਆ ਇੱਧਰ, ਤੂੰ ਮੇਰੇ ਦਾ ਤੋੜਾ ਝਾੜਦੀ ਆ, ਤੂੰ ਇੱਧਰ ਲੱਗ ਗਈ। ਉਹ ਆਂਹਦੀ ਇੱਧਰ ਮੁੱਛ ਵਾਲਾ ਬੰਦਾ ਖੜ੍ਹਾ। ਉਹ ਆਂਹਦਾ ਮੈਂ ਬਿਨਾਂ ਮੁੱਛ ਤੋਂ ਆਂਹਦੀ ਮੁੱਛ ਤੋਂ ਬਿਨਾਂ ਹੀ ਆ, ਮੁੱਛ ਵਾਲਾ ਬੰਦਾ। ਰਾਜਾ ਕਹਿੰਦਾ ਜਾ ਇਹਨੂੰ ਪੁੱਛ ਲੈ, ਜਿਹੜਾ ਕੁਛ ਦੇਊ ਤੇ ਦਸ ਹਿੱਸੇ ਦੇਊ। ਉਹਨੂੰ ਹੰਕਾਰ ਰਾਜ ਦਾ। ਉਹ ਜਗਦੇਵ ਕੋਲੇ ਜਾ ਵੜੀ, ਆਂਹਦੀ ਲਿਓ ਜੀ ਦਿਓ ਦਾਨ। ਉਹ ਆਂਹਦਾ ਜੇ ਤਾਂ ਹੁੰਦਾ ਮੈਂ ਆਪਦੇ ਰਾਜ 'ਚ ਫਿਰ ਤਾਂ ਜੋ ਕੁਛ ਮਰਜ਼ੀ ਲੈਂਦੀ, ਹੁਣ ਤਾਂ ਮੇਰਾ ਸਿਰ ਆ, ਸਿਰ ਲੈ ਲਾ। ਇਹਨੇ ਕਾਲੀ ਭਟਣੀ ਨੇ ਸਿਰ ਵੱਢ ਲਿਆ ਜਗਦੇਵ ਦਾ। ਜਦੋਂ ਸਿਰ ਵੱਢ ਲਿਆ, ਸਿਰ ਵੱਢ ਕੇ ਢੱਕ ਕੇ ਲਿਜਾ ਕੇ ਰਾਜੇ ਦੇ ਮੂਹਰੇ ਕੀਤਾ ਵੀ ਦੇ ਦਸ ਸਿਰ, ਤੇ ਮੁੱਕਰ ਗਿਆ। ਉਹ ਆਂਹਦੀ ਬਸ ਆਹੀ ਮੁੱਛ ਆ ਤੇਰੀ। ਲਿਆ ਕੇ ਕਾਲੀ ਭਟਣੀ ਨੇ ਸਿਰ ਨਾਲ ਲਾਉਣ ਲੱਗੀ ਜਗਦੇਵ ਦੇ, ਧੜ ਬੋਲੀ, ਆਂਹਦਾ ਦਾਨ ਕੀਤਾ ਨਹੀਂ ਲਈਦਾ, ਤੇ ਵਿੱਚੋਂ ਸਿਰ ਫੁੱਟਿਆ। ਇਤਿਹਾਸ ਦੇਖੋ ਬੋਲ ਕੇ, ਧੜ ਚੋਂ ਸਿਰ ਦੁਬਾਰੇ ਨਿਕਲਿਆ, ਕੀ ਕਸਰ ਇੱਕ ਰਹਿ ਗਈ। ਹੁਣ ਵੀ ਜਿਹੜਾ ਉਹਦੀ ਜੱਦ ਚੋਂ ਆ ਉਹਦੀ ਧੌਣ ਛੋਟੀ ਹੋਊ, ਪੱਕੀ ਨਿਸ਼ਾਨੀ ਆਪਣੇ ਧੌਣਾਂ ਲੰਮੀਆਂ ਨਾ, ਜਿਹੜਾ ਉਹਦੀ ਜੱਦ ਚੋਂ ਆ ਉਹਦੀ ਧੌਣ ਛੋਟੀ ਹੋਊ, ਨਾਲ ਹੀ ਇੱਥੇ ਨਹੀਂ ਹੋਊ ਮਤਲਬ। ਇਹ ਹੋਇਆ ਭਾਈ ਜਗਦੇਵ।